ਵੀ ਮਿੱਤਰੋ, ਬੁਲਬੁਲ ਦਾ ਬੱਚਾ ਲੈ ਕੇ ਆ ਗਏ, 2000 ਪੂਰਾ ਮਾਡਲ ਟਰੈਕਟਰ ਆ, ਸਵਰਾਜ 855 ਲੀਲੇ ਰੰਗ ਵਾਲਾ ਨਾ। ਜਿਹੜੇ ਵੀਰ ਲੀਲੇ ਰੰਗ ਨੂੰ ਪਿਆਰ ਕਰਦੇ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ। ਪਹਿਲਾਂ ਹੀ ਆਪਾਂ ਵੀਡੀਓ ਪਾਈ ਸੀ 7 ਮਾਡਲ ਲੀਲੇ ਰੰਗ ਵਾਲੇ ਦੀ, ਤੇ ਇਹ 2000 ਪੂਰਾ ਮਾਡਲ ਆ। ਕਹਿੰਦੇ 20-22 ਮਾਡਲ ਟਰੈਕਟਰ ਨੂੰ ਮਾਤਾਂ ਪਾਉਂਦਾ ਬੁਲਬੁਲ ਦਾ ਬੱਚਾ, ਕਹਿੰਦੇ ਨਿਰਾ ਅੱਗ ਲਾਉਂਦਾ ਟਰੈਕਟਰ। ਤੁਹਾਨੂੰ ਮਾੜਾ ਨੇੜੇ ਆ ਜਾ ਕਰਾਂ, ਆਪਾਂ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾ ਦਿੰਦੇ ਆ ਵੀ ਕੱਲੀ ਕੱਲੀ ਚੀਜ਼ ਆ ਟਰੈਕਟਰ ਦੀ ਹਜੇ ਤੱਕ ਨਾਲ ਦੀ ਪਈ ਆ। ਤੇ ਮੂਹਰੋਂ ਪਹਿਲਾਂ ਤਾਂ ਸੋਹ ਦੀ ਆਪਾਂ ਗੱਲ ਕਰੀਏ ਜੇ, ਸੋਹ ਇੰਨਾ ਕੁ ਨਵਾਂ ਟਰੈਕਟਰ ਪਿਆ ਨਾ ਮਿੱਤਰੋ, ਸੋਹ ਵਗੈਰਾ ਦਾ, ਬਾਡੀ ਦਾ ਨਜਾਇਜ਼ ਹੀ ਨਵਾਂ ਟਰੈਕਟਰ ਪਿਆ। ਤੇ ਪਹਿਲਾਂ ਤਾਂ ਹਿੱਸੇ ਦੀ ਗੱਲ ਕਰੀਏ, ਹਿੱਸਾ ਸਾਰਾ ਦੇਖੋ ਤੁਸੀਂ, ਚੈੱਕ ਕਰ ਲਓ। ਐਂਡ ਵਗੈਰਾ, ਟਾਇਰ ਐਂਡ ਨੇ ਜਿਹੜੇ ਟਰੈਕਟਰ ਦੇ ਨਾਲ ਦੇ ਪਏ ਨੇ। ਪੰਪ ਦੇ ਉੱਤੇ ਚਾਬੀ ਵੀ ਨਹੀਂ ਲੱਗੀ ਹਜੇ ਤੱਕ ਟਰੈਕਟਰ ਦੇ, ਖੁੱਲਿਆ ਨਹੀਂ ਪੰਪ ਵਗੈਰਾ ਹਨਾ। ਤੇ ਰੰਗ ਇਧਰੋਂ ਦਿਖਾਈ ਮਾੜਾ ਜਿਹਾ ਇੰਜਨ ਉਂਜਨ ਦਾ, ਕਿਰਲੋਸਕਰ ਦੇ ਵਿੱਚ ਆ, ਇੰਜਨ ਦਾ ਰੰਗ ਐਂ ਪੈਂਦਾ 20-25 ਮਾਡਲ ਦਾ ਪਿਆ ਹੋਇਆ ਹੁੰਦਾ, ਪੂੰਦੇ ਸਤਾਰੇ ਵਾਲਾ ਇੰਜਨ ਆ। ਦੇਖ ਲਓ, ਕਿਰਲੋਸਕਰ ਦੀਆਂ ਮੋਹਰਾਂ ਜਿਹੜੀਆਂ ਬਲਾਕ ਦੇ ਉੱਤੇ ਲੱਗੀਆਂ ਹੁੰਦੀਆਂ ਸੀ ਨਾ, ਉਹ ਮਾਡਲ ਟਰੈਕਟਰ ਹੈਗਾ। ਤੇ ਆਹ ਇੰਡੀਕੇਟਰ ਵਗੈਰਾ ਹਜੇ ਨਾਲ ਦੇ ਪਿਆ। ਤੇ ਮਾੜਾ ਇੱਕ ਗੱਲ ਹੋਰ, ਰਿੰਬ ਵਗੈਰਾ ਦਿਖਾ ਦੇ ਮਾੜੇ ਜੇ। ਆਹ ਰੰਗ ਤਾਂ ਜ਼ਰੂਰ ਲਹਿ ਜਾਂਦਾ ਨਾ ਮਾੜਾ ਮੋਟਾ, ਰਿੰਬਾਂ ਦਾ ਇੰਨਾ ਕੁ ਨਜਾਇਜ਼ ਆ, ਨਟ ਨੂਟ ਵੀ ਹਜੇ ਤੱਕ ਖੁੱਲੇ ਨਹੀਂ ਹੋਏ ਟਰੈਕਟਰ ਦੇ, ਕੱਲੇ ਕੱਲੇ ਨਟ ਨਾਲ ਦੇ ਆ। ਤੇ ਸੱਤਾਂ ਸੁੱਤਾਂ ਉਵੇਂ ਪਏ ਨੇ। ਤੇ ਇਧਰਲੀ ਸਾਈਡ ਤੋਂ ਮਗਰਾਟ ਦਿਖਾਈ ਮਾੜੇ ਜੇ, ਐਂ ਪਿਆ ਜਿਵੇਂ 25 ਮਾਡਲ ਟਰੈਕਟਰ ਹੁੰਦਾ ਮਿੱਤਰੋ। ਕਿਸੇ ਪਾਸੇ ਜਰ ਦੀ ਇੰਨੀ ਕੁ ਵੀ ਨਹੀਂ ਜਰ ਆਈ ਹੋਈ ਟਰੈਕਟਰ ਦੇ, 25 ਮਾਡਲ ਆ, ਇੰਡੀਕੇਟਰ ਵਗੈਰਾ ਨਾਲ ਦੇ ਆ। ਜਿਹੜਾ ਬੈਟਰੀ ਵਾਲਾ ਬਕਸਾ, ਪਹਿਲਾਂ ਬੈਟਰੀ ਇਹਦੇ ਇੱਥੇ ਹੁੰਦੀ ਸੀ ਨਾ ਪਿੱਛੇ, ਉਵੇਂ ਜੋਕਰ ਹਜੇ ਤੱਕ ਪਿਆ ਗਾ। ਸੇ ਝਿਰੀ ਦੇ ਵਿੱਚ ਆ, ਹੁੱਕ ਵਗੈਰਾ ਤੁਸੀਂ ਲਿੰਕਾਂ ਵਗੈਰਾ ਦਾ, ਡਰਾਬਲ ਵਗੈਰਾ ਫੱਟੀ ਹਜੇ ਤੱਕ ਨਾਲ ਦੀ ਵੀ। PB 13 Sangrur ਦਾ ਨੰਬਰ ਆ ਟਰੈਕਟਰ ਦਾ। ਤੇ ਇੰਨਾ ਕੁ ਨਜਾਇਜ਼ ਨਵਾਂ ਪਿਆ ਗਾ ਸਾਰਾ ਬਾਡੀ ਦਾ। ਗੇਅਰ ਕੋਲੋਂ ਦਿਖਾਈ ਇਧਰੋਂ ਲਿਆ ਕੇ ਮਾੜਾ ਜਿਹਾ। ਆਹ ਦੇਖੋ ਮਿੱਤਰੋ, ਤੇ ਆਹ ਜਿਹੜੇ ਉੱਤੇ ਨੰਬਰ ਲਿਖੇ ਹੁੰਦੇ ਨੇ ਲਿਫਟ ਵਾਲੇ, ਉਵੇਂ ਜੋਕਰ ਹਜੇ ਟਰੈਕਟਰ ਦੇ ਪਏ ਆ, ਲੀਵਰ ਲੂਵਰ ਉਵੇਂ ਐ ਪਿਆ ਜਮਾਂ ਨਵਾਂ। ਕਹਿੰਦੀ ਵੀ ਪੂਰਾ ਸਾਫ਼ ਟਰੈਕਟਰ ਰੱਖਣੀ ਸੀ ਤਾਂ ਇੰਨਾ ਸੈਲਫ ਵਗੈਰਾ ਤੇ ਇਹ ਚਾਬੀ ਵੀ ਨਹੀਂ ਲੱਗੀ ਹੋਈ ਟਰੈਕਟਰ ਦੇ ਕਿਸੇ ਪਾਸੇ ਵੀ। ਸੈਲਫ ਸੂਲਫ ਦਾ ਸਾਰਾ ਟਰੈਕਟਰ ਜਿਹੜਾ ਸੀਲਡ ਆ, ਬੁਲਬੁਲ ਦਾ ਬੱਚਾ ਆ। ਭੱਠੀ ਭੁੱਠੀ ਦਿਖਾਈ ਮਾੜੀ ਜੀ, ਇੱਧਰ ਭੱਠੀ ਦਿਖਾ ਦੇ। ਤੇ ਜਮਾਂ ਐ ਪਿਆ, ਜਮਾਂ ਓਰੀਜਨਲ ਆ ਭੱਠੀ ਵਗੈਰਾ ਦਾ ਸਾਰੇ ਪਾਸੇ। ਤੁਹਾਨੂੰ ਆਪਾਂ ਸਟਾਰਟ ਕਰਕੇ ਵੀ ਦਿਖਾਉਣਾ ਟਰੈਕਟਰ। ਮਾਡਲ 2000 ਆ ਪੂਰਾ, ਪਰ ਮਾਡਲ 2025 ਨੂੰ ਕਹਿ ਦਈਏ ਮਾਤਾਂ ਪਾਉਂਦਾ ਟਰੈਕਟਰ ਹੈ ਨਾ। ਤੇ ਤੁਹਾਨੂੰ ਆਪਾਂ ਸੈਲਫ ਸਟਾਰਟ ਕਰਕੇ ਵੀ ਦਿਖਾਉਣੇ ਹੈਗੇ। ਦੇਖੋ ਕੇਰਾਂ। ਤੇ ਹੁਣ ਆਪਾਂ ਰੇਸ ਦੇ ਕੇ ਦਿਖਾਉਣੇ ਟਰੈਕਟਰ ਵੀ। ਕੱਲਾ ਕੱਲਾ ਜਿਹੜਾ ਦਾਣਾ ਟਰੈਕਟਰ ਆ ਉਹ ਗਿਣਦਾ ਹੈਗਾ ਨਾ। ਤੈਨੂੰ ਦਿਖਾਤਾ, ਦੇਖੋ ਇੱਧਰ। ਜਿਹੜੀ ਆ ਕਿਰਲੋਸਕਰ ਦੀ ਬੜਕ ਆ ਗਈ, ਉਵੇਂ ਜੋਕਰ ਪਈ ਆ ਹਜੇ ਟਰੈਕਟਰ ਦੀ। ਮਾਡਲ 2000 ਆ, ਪਰ ਮਾਡਲ 2020-22 ਨੂੰ ਮਾਤਾਂ ਪਾਈ ਜਾਂਦਾ ਟਰੈਕਟਰ। 2,85,000 ਰੁਪਏ ਡਿਮਾਂਡ ਆ, ਬਾਕੀ ਮੌਕੇ ਦੇ ਉੱਤੇ ਰੇਟ ਜਿਹੜਾ ਹੋ ਜੂ। ਕਹਿੰਦੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਸੋਹਲ ਪੱਤੀ ਦੇ ਵਿੱਚ ਖੜਾ, ਨੇੜੇ ਸੈਂਟਰ ਜੇਲ੍ਹ ਦੇ ਕੋਲੇ। ਜਿਹੜੇ ਵੀਰ ਨੂੰ ਚਾਹੀਦਾ, ਮਾਡਲ 2000 ਆ, ਪਰ ਕਹਿੰਦੇ 20-22 ਮਾਡਲ ਨੂੰ ਮਾਤਾਂ ਪਾਈ ਜਾਂਦਾ। ਬੁਲਬੁਲ ਦਾ ਬੱਚਾ ਹੈਗਾ, ਕੋਕਾ ਪੀਸ ਆ। ਇਹੋ ਜਿਹੇ ਜਿਹੜੇ ਪੀਸ ਆ ਬਹੁਤ ਘੱਟ ਟਰੈਕਟਰ ਜਿਹੜੇ ਆਉਂਦੇ ਹੈਗੇ ਹਨਾ, ਸਾਂਭੇ ਹੋਏ ਟਰੈਕਟਰ ਕਹਿ ਦਈਏ ਵੀ ਪੂਰਾ ਕਹਿੰਦੇ ਸੰਭਾਈ ਦੇ ਵਿੱਚ ਟਰੈਕਟਰ ਜਿਹੜਾ ਉਹ ਚੱਲਿਆ ਵਾ। ਸਾਰਾ ਸਮਾਨ ਹਜੇ ਤੱਕ ਟਰੈਕਟਰ ਦਾ ਨਾਲ ਦਾ, ਸੈਲਫ ਹੋ ਗਿਆ, ਇੰਡੀਕੇਟਰ ਹੋ ਗਏ ਨਾ, ਭੱਠੀ ਵਗੈਰਾ ਹੋ ਗਈ, ਪੰਪ ਹੋ ਗਿਆ, ਡੀਜ਼ਲ ਪੰਪ ਹੋ ਗਿਆ, ਲਿਫਟ ਪੰਪ ਹੋ ਗਿਆ, ਸਾਰਾ ਸਮਾਨ ਟਰੈਕਟਰ ਦੇ ਹਜੇ ਤੱਕ ਨਾਲ ਦਾ ਪਿਆ। ਮਾਡਲ 2000 ਆ ਤੇ 2,85,000 ਰੁਪਏ ਡਿਮਾਂਡ ਆ। ਤੇ ਵੀਡੀਓ ਨੂੰ ਸ਼ੇਅਰ ਕਰਕੇ ਮਿੱਤਰੋ ਜਰੂਰ ਆ ਜਾਓ, ਸਕਰੀਨਸ਼ਾਟ ਕਰਕੇ ਆ ਜਾਓ, ਤੁਹਾਨੂੰ ਆਪਾਂ ਮਾਣ ਤਾਣ ਕਰ ਦਾਂਗੇ ਇਹਦੇ ਵਿੱਚੋਂ ਵੀ।